तुझे पराजित नहीं कर सकता, लेकिन हाँ, एक बात याद रखना, यहाँ पर तू मृत्यु को नहीं रोक सकता। ये बात गुरुदेव है, हमारे ग्रंथों ने, हमारे शास्त्रों ने। ऐसे गुरु जब हमारे जीवन में आए रईसों का सफल जाता। भगवान ने कर्मों को प्रधान रख
ਹਾਂਜੀ ਸਰਪੰਚ ਸਾਹਿਬ, ਅੱਜ ਦਾ ਜਿਹੜਾ ਕੈਂਪ ਲਾਇਆ, ਇਹਦੇ ਬਾਰੇ ਥੋੜੀ ਜਾਣਕਾਰੀ ਦੇ ਦਿਓ, ਕੀ ਪ੍ਰੋਗਰਾਮ ਹੈ ਜੀ?
ਇਹ ਜਿਹੜਾ ਅੱਜ ਕੈਂਪ ਲੱਗਾ, ਖੂਨਦਾਨ ਕੈਂਪ ਤੇ ਮੈਡੀਸਨ ਦਾ ਲੱਗਾ ਕੈਂਪ। ਇਹ ਸ਼ਹੀਦ ਨਾਇਕ ਮਲਕੀਤ ਸਿੰਘ ਦੇ ਫਾਦਰ ਦੀ ਡੈਥ ਹੋ ਗਈ ਸੀ। ਉਹਨਾਂ ਦੇ ਭੋਗ ਤੇ ਅੱਜ ਮਤਲਬ ਉਹਦੇ ਸੰਬੰਧ ਚ ਨਾਲੇ ਖੂਨਦਾਨ ਕੈਂਪ ਲੱਗਾ, ਨਾਲੇ ਦਵਾਈਆਂ ਦਾ, ਮੈਡੀਕਲ ਦਾ।
ਕਿੰਨੇ ਕੁ ਯੂਨਿਟ ਖੂਨ ਹੁਣ ਤਾਈਂ ਹੋ ਗਿਆ ਜੀ?
ਕਿੰਨੇ ਯੂਨਿਟ ਨਿਕਲ ਗਏ? 50 ਜਾਂ 60,
ਇਹ ਪਤਾ ਨਹੀਂ।
ਆ ਹੀ ਰਹੇ ਨੇ ਹਾਲੇ।
ਮਤਲਬ ਕਾਫੀ ਹੋ ਗਿਆ, ਹਾਲੇ ਹੋਰ ਆ ਰਹੇ ਬੰਦੇ।
ਅੱਛਾ, ਹੋਰ ਜਿਹੜੇ ਸੇਵਾ ਕਰਨਾ ਚਾਹੁੰਦੇ ਨੇ ਲੋਕ, ਉਹਨਾਂ ਬਾਰੇ, ਜਿਹੜੇ ਲੋਕ ਇਦਾਂ ਹੀ ਸੇਵਾ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਉਹਨਾਂ ਨੂੰ ਬੇਨਤੀ ਵੀ ਖੂਨਦਾਨ ਸਭ ਤੋਂ ਵੱਡਾ ਇੱਕ ਦਾਨ ਆ, ਮਹਾਕਲਿਆਣ, ਖੂਨਦਾਨ ਮਹਾਕਲਿਆਣ। ਖੂਨਦਾਨ ਵੱਧ ਤੋਂ ਵੱਧ ਕਰਨਾ ਚਾਹੀਦਾ।
ਠੀਕ ਹੈ ਜੀ, ਬਸ ਠੀਕ। ਚਹਿਲ ਸਾਹਿਬ, ਅੱਜ ਦੇ ਸਮਾਗਮ ਬਾਰੇ ਦੱਸ ਦਿਓ, ਆਏ ਹੋ ਤੁਸੀਂ।
ਮੈਂ ਕਿਹਾ ਜੀ, ਇਹ ਅੱਜ ਅਸੀਂ ਨਾ ਸਰਦਾਰ ਗੁਰਮੀਤ ਸਿੰਘ ਜੀ ਦੇ, ਗੁਰਮੀਤ ਜੀ ਦੇ ਫਾਦਰ ਸਾਹਿਬ ਦੀ ਅੱਜ ਸੀਗੀ ਭੋਗ ਤੇ, ਤੇ ਬਹੁਤ ਉਹਨਾਂ ਨੇ ਲੋਕ ਸੇਵਾ ਵੀ ਕੀਤੀ ਹੈ ਤੇ ਬੜੇ ਹੀ ਉਹ ਹੰਬਲ ਬੈਕਗ੍ਰਾਉਂਡ ਤੋਂ ਉੱਠ ਕੇ ਉਹਨਾਂ ਨੇ ਸਾਰਾ ਪਰਿਵਾਰ ਵਾਸਤੇ ਵੀ ਬਹੁਤ ਕੁਝ ਕੀਤਾ ਤੇ ਸਾਰੇ ਇਲਾਕੇ ਵਾਸਤੇ ਵੀ ਬਹੁਤ ਉਹਨਾਂ ਨੇ ਲੋਕਾਂ ਵਾਸਤੇ ਸੇਵਾ ਕੀਤੀ ਹੈ। ਲੋਕਾਂ 'ਚ ਬਹੁਤ ਇਸ ਪਰਿਵਾਰ ਦਾ ਨਾਮ ਹੈ ਤੇ ਇਸ ਪਰਿਵਾਰ ਵਾਸਤੇ ਬਹੁਤ ਲੋਕਾਂ ਦਾ ਹਜੂਮ ਉਰੇ ਇਕੱਠਾ ਹੋਇਆ ਸੀ ਤੇ ਇਹ ਚੀਜ਼ ਦੱਸਦਾ ਹੈ ਕਿ ਲੋਕਾਂ 'ਚ ਇਹਨਾਂ ਦੀ ਕਿੰਨੀ ਪਿਆਰ ਹੈ ਤੇ ਲੋਕ ਇਹਨਾਂ ਨੂੰ ਕਿੰਨਾ ਚਾਹੁੰਦੇ ਨੇ। ਤੇ ਬਾਕੀ ਜਿਹੜੇ ਸੀਗੇ ਬਜ਼ੁਰਗ, ਉਹ ਪਰਮਾਤਮਾ ਦੀ ਮਿਹਰ ਨਾਲ ਬਹੁਤ ਲੰਬੀ ਉਮਰ ਭੋਗ ਕੇ ਗਏ ਨੇ, ਪਰ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਤੇ ਜਿਹੜਾ ਪਰਿਵਾਰ ਹੈ ਉਹਨੂੰ ਹੋਰ ਉੱਪਰ ਲੈ ਕੇ ਜਾਵੇ, ਮੈਂ ਇਹੀ ਕਹਿਣਾ ਚਾਹੁੰਦਾ।
ਚਹਿਲ ਸਾਹਿਬ, ਇਹਨਾਂ ਨੇ ਭੋਗ ਦੇ ਉੱਤੇ ਇੱਕ ਮੈਡੀਕਲ ਕੈਂਪ ਲਾਇਆ, ਵਧੀਆ ਸ਼ੁਰੂਆਤ ਕੀਤੀ ਹੈ ਲੋਕਾਂ ਲਈ, ਕਿਵੇਂ?
ਜਿਹੜਾ ਮੈਡੀਕਲ ਕੈਂਪ ਦਾ ਉਪਰਾਲਾ, ਇਹ ਬਹੁਤ ਚੰਗਾ ਹੈਗਾ ਕਿ ਲੋਕਾਂ ਦੀ ਬਿਹਤਰੀ ਵਾਸਤੇ ਕਿ ਵੱਧ ਤੋਂ ਵੱਧ ਲੋਕ ਇਹਦਾ ਉਠਾਉਣ ਫਾਇਦਾ। ਇਹ ਮੈਂ ਦੱਸਿਆ ਤੁਹਾਨੂੰ ਜਿਵੇਂ ਪਹਿਲਾਂ ਹੀ ਕਿ ਬਹੁਤ ਸਮਾਜ ਸੇਵੀ ਪਰਿਵਾਰ ਹੈ ਤੇ ਇਹਨਾਂ ਲੋਕਾਂ 'ਚ ਬੜਾ ਪਿਆਰ ਹੈ ਇਹਨਾਂ ਦਾ, ਇਹ ਲੋਕਾਂ ਵਾਸਤੇ ਹਮੇਸ਼ਾ ਸੋਚਦੇ ਨੇ ਜੀ।
ਇਹਨਾਂ ਦੇ ਬੇਟਾ ਕਾਰਗਿਲ ਦੇ ਵਿੱਚ ਸ਼ਹੀਦ ਵੀ ਹੋਏ ਨੇ ਦੇਸ਼ ਦੀ ਰਾਖੀ ਕਰਦੇ ਹੋਏ।
ਗੁਰਮੀਤ ਜੀ ਦੇ ਭਾਈ ਸਾਹਿਬ।
ਹਾਂ, ਸਰਹੰਦ ਤੇ ਹੁਣ ਜਿਹੜੇ ਸੈਨਿਕ ਨੇ ਆਪਣੇ, ਉਹਨਾਂ ਦੇ ਬਾਰੇ ਕੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਮੈਂ ਦੱਸਿਆ ਕਿ ਇਸ ਪਰਿਵਾਰ ਨੇ ਹਮੇਸ਼ਾ ਦੇਸ਼ ਵਾਸਤੇ ਵੀ ਬਹੁਤ ਕੁਝ ਕੀਤਾ ਹੈਗਾ ਤੇ ਇਲਾਕੇ ਵਾਸਤੇ ਵੀ ਬਹੁਤ ਇਹਨਾਂ ਦੀ ਸੇਵਾ ਹੈਗੀ। ਇਹ ਇਹਨਾਂ ਦੇ ਫਾਦਰ ਸਾਹਿਬ ਦੀ ਉਪਰਾਲਾ ਸੀਗਾ, ਜਿਸ ਕਰਕੇ ਭਾਈ ਸਾਹਿਬ ਪਹਿਲਾਂ ਫੌਜ 'ਚ ਭਰਤੀ ਹੋਏ ਤੇ ਉਹਨਾਂ ਨੇ ਫਿਰ ਦੇਸ਼ ਵਾਸਤੇ ਸ਼ਹੀਦੀ ਦਿੱਤੀ ਹੈ। ਬਹੁਤ ਇਹਨਾਂ ਪਰਿਵਾਰ ਦਾ ਲੋਕਾਂ 'ਚ ਪਿਆਰ ਹੈ ਜੀ ਤੇ ਦੇਸ਼ ਵਾਸਤੇ ਹਮੇਸ਼ਾ ਇੱਕ ਇਹਨਾਂ 'ਚ ਜਜ਼ਬਾ ਬਹੁਤ ਹੈ ਕੰਮ ਕਰਨ ਦਾ ਜੀ।
ਆਉਣ ਵਾਲੇ ਸਮੇਂ ਸਰਕਾਰਾਂ ਜਿਹੜੀਆਂ ਨੇ, ਇਹਨਾਂ ਦੇ ਬੱਚੇ ਵੀ ਨੇ ਆਉਣ ਵਾਲੇ ਸਮੇਂ ਦੇ ਵਿੱਚ, ਉਹਨਾਂ ਦਾ ਵੀ ਸਾਥ ਦੇਣਾ ਚਾਹੀਦਾ ਹੈ ਸਭ ਨੂੰ ਰਲ ਕੇ, ਤਾਂ ਕਿ ਉਹ ਅੱਗੇ ਹੋਰ ਕਾਮਯਾਬੀ ਮਿਲੇ ਪਰਿਵਾਰ
ਬਿਲਕੁਲ ਜੀ, ਬਿਲਕੁਲ। ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਆਪਾਂ ਸਭ ਨੂੰ ਇਕੱਠੇ ਹੋ ਕੇ ਇਹਨਾਂ ਦੀ ਪਰਿਵਾਰ ਵਾਸਤੇ ਵੀ ਤੇ ਦੇਸ਼ ਵਾਸਤੇ ਆਪਾਂ ਨੂੰ ਇਕੱਠੇ ਰਹਿਣਾ ਚਾਹੀਦਾ। ਧੰਨਵਾਦ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵਾਸਤੇ ਬੜਾ ਘਾਟੇ ਵਾਲਾ ਦਿਨ ਹੈ, ਕਿਉਂਕਿ ਸਾਡੇ ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਹੈ। ਅੱਜ ਉਹਨਾਂ ਦਾ ਭੋਗ ਹੈ ਤੇ ਭੋਗ ਜਿਹੜਾ, ਭੋਗ ਦੇ ਸਮੇਂ ਬੜੇ ਆਪਣੇ ਇਲਾਕੇ ਦੇ ਲੀਡਰ ਸਾਹਿਬਾਨ, ਹੋਰ ਰਿਸ਼ਤੇਦਾਰ, ਮਿੱਤਰ, ਸਾਥੀ ਸਾਰੇ ਹੀ ਸਾਨੂੰ ਜਿਹੜਾ ਦਿਲਾਸਾ ਦੇਣ ਵਾਸਤੇ ਇੱਥੇ ਪਹੁੰਚੇ ਨੇ। ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਤੇ ਜੀ ਆਇਆਂ ਨੂੰ।
ਅੱਜ ਦਾ ਜਿਹੜਾ ਕੈਂਪ ਲਾਇਆ ਜਾਗਦੇ ਰਹੋ ਅਮਰਜੀਤ ਸਿੰਘ ਵੱਲੋਂ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ, ਕਿੰਨੇ ਬਲੱਡ ਡੋਨੇਟ ਹੋਏ ਨੇ ਯੂਨਿਟ?
ਹਾਂਜੀ ਹਾਂਜੀ ਕਾਫੀ ਹੋ ਵੀ ਚੁੱਕੇ ਨੇ ਤੇ ਹੋਰ ਹਲੇ ਆ ਰਹੇ ਨੇ, ਟਾਈਮ ਪਿਆ ਸਾਡੇ ਕੋਲ। ਤੇ ਇਹਨਾਂ ਦਾ ਬੜਾ ਉਪਰਾਲਾ ਰਹਿੰਦਾ ਹਰ ਪ੍ਰੋਗਰਾਮ ਤੇ ਬਲੱਡ ਕੈਂਪ ਦਾ, ਇਹ ਬਹੁਤ ਜ਼ਿਆਦਾ ਯੋਗਦਾਨ ਪਾਉਂਦੇ ਨੇ ਤੇ ਇਹਨਾਂ ਦੀ ਬਹੁਤ ਸੇਵਾ, ਬਹੁਤ ਜ਼ਿਆਦਾ ਇਹ ਜਿਹੜਾ ਇਸ ਖੇਤਰ ਦੇ ਵਿੱਚ ਸੇਵਾ ਕਰਦੇ ਨੇ। ਮੈਨੂੰ ਲੱਗਦਾ ਵੀ ਹਰ ਕੋਈ ਬੰਦਾ ਇੰਨੀ ਸੇਵਾ ਨਹੀਂ ਨਿਭਾ ਸਕਦਾ, ਇਸ ਕਰਕੇ ਇਹਨਾਂ ਦਾ ਬਹੁਤ ਬੜਾ ਯੋਗਦਾਨ ਹੈ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ।
ਤੇ ਲੋਕ ਜਿਹੜੀ ਸੇਵਾ ਕਰਨਾ ਚਾਹੁੰਦੇ ਨੇ ਇਦਾਂ ਹੀ ਜਿਵੇਂ ਅਮਰਜੀਤ ਜੀ ਕਰ ਰਹੇ ਨੇ, ਉਹਨਾਂ ਨੂੰ ਹੋਰ ਵੀ ਬੰਦੇ ਇਹਨਾਂ ਨੂੰ ਦੇਖ ਕੇ ਆਉਣ ਮਾਰ ਅੱਗੇ ਦੇ, ਹਨਾ, ਲੋਕਾਂ ਦੀ ਜਿਹੜੇ ਹੈਗੇ ਵੱਧ ਤੋਂ ਵੱਧ ਸੇਵਾ ਹੋਵੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਆਪਣੇ ਵੱਲੋਂ?
ਹਾਂਜੀ, ਦੇਖੋ ਜੀ, ਇਹਨਾਂ ਨੂੰ ਦੇਖ ਕੇ ਸਾਡੇ ਅੰਦਰ ਵੀ ਇਹ ਜਜ਼ਬਾ ਉੱਠਦਾ ਵੀ ਅਸੀਂ ਵੀ ਵੱਧ ਤੋਂ ਵੱਧ ਸੇਵਾ ਕਰੀਏ। ਅਸੀਂ ਕਰਦੇ ਵੀ ਹਾਂ, ਇਹਨਾਂ ਦੇ ਨਾਲ ਸਹਿਯੋਗ ਕਰਦੇ ਹਾਂ, ਜਿੱਥੇ ਇਹਨਾਂ ਨੂੰ ਲੋੜ ਹੁੰਦੀ ਆ ਸਾਡੀ ਸੇਵਾ ਇਹ ਲੈਂਦੇ ਵੀ ਨੇ। ਸਾਡੇ ਹੋਰ ਵੀ ਸਾਥੀ ਨੇ, ਲਖਮੀਰ ਸਿੰਘ ਸਲੋਟ ਨੇ ਤੇ ਹੋਰ ਬੜੇ ਮਿੱਤਰ ਨੇ ਸਾਡੇ ਜਿਹੜੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਨੇ ਤੇ ਅਸੀਂ ਆਉਣ ਵਾਲੇ ਟਾਈਮ 'ਚ ਵੀ ਇਹਨਾਂ ਦਾ ਐਵੇਂ ਸਹਿਯੋਗ ਕਰਦੇ ਰਹਾਂਗੇ। ਤੇ ਕਈ ਲੋਕ ਕਹਿੰਦੇ ਨੇ ਵੀ ਇਹ ਤੁਸੀਂ ਬਹੁਤ ਬੜਾ ਉਪਰਾਲਾ ਕਰ ਰਹੇ ਹੋ, ਇਹਦੀ ਅੱਜ ਦੇ ਟਾਈਮ 'ਚ ਲੋੜ ਵੀ ਬਹੁਤ ਹੈ। ਸਾਡੇ ਹਸਪਤਾਲਾਂ ਦੇ ਵਿੱਚ ਖੂਨ ਦੀ ਬਹੁਤ ਘਾਟ ਹੈ ਤੇ ਉਹ ਘਾਟ ਪੂਰਾ ਕਰਨ ਦੇ ਵਾਸਤੇ ਇਹੋ ਜਿਹੇ ਕੈਂਪ ਲੱਗਣੇ ਬਹੁਤ ਜ਼ਰੂਰੀ ਹੈ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਆਮ ਕਰਕੇ ਜੀ ਆਪਾਂ ਨੇ ਕਈ ਵਾਰੀ ਅਸੀਂ ਨੇ ਕਵਰ ਕਰਦੇ ਹਾਂ, ਸਾਨੂੰ ਕਈ ਡੋਨੇਟ ਵੀ ਜਿਹੜੇ ਕਰ ਰਹੇ ਨੇ ਬਲੱਡ, ਉਹ ਵੀ ਮਿਲਦੇ ਨੇ। ਜਦੋਂ ਉਹਨਾਂ ਨੂੰ ਬਲੱਡ ਦੀ ਲੋੜ ਹੁੰਦੀ ਹੈ ਹਸਪਤਾਲ ਦੇ ਵਿੱਚ, ਉਹ ਕਹਿੰਦੇ ਸਾਨੂੰ ਮਿਲਦਾ ਨਹੀਂ ਹੈਗਾ, ਪੈਸੇ ਦੇ ਕੇ ਲੈਣਾ ਪੈਂਦਾ। ਕੀ ਕਹਿਣਾ ਚਾਹੋ?
ਨਹੀਂ, ਇੱਥੇ ਥੋੜ੍ਹਾ ਜਿਹਾ ਨਾ ਭੁਲੇਖਾ ਉਹਨਾਂ ਨੂੰ, ਭੁਲੇਖਾ ਇਸ ਗੱਲ ਦਾ ਵੀ ਉਹਨਾਂ ਤੋਂ ਪੈਸੇ ਲਏ ਜਾਂਦੇ ਨੇ, ਮੁੱਲ ਦਿੱਤਾ ਜਾਂਦਾ। ਇਹ ਮੁੱਲ ਨਹੀਂ ਦਿੱਤਾ ਜਾਂਦਾ। ਜਿਹੜਾ ਬਲੱਡ ਦਾ ਰੱਖ ਰਖਾਵ ਦਾ ਖਰਚਾ, ਉਹਦੇ 'ਚ ਕਿੰਨੀਆਂ ਕਮੀਆਂ ਹੁੰਦੀਆਂ, ਉਹ ਸਾਰਾ ਸ਼ੋਧ ਕਰਨਾ ਹੁੰਦਾ ਹਸਪੀਟਲ ਵਾਲਿਆਂ ਨੇ। ਉਹ ਖਰਚੇ ਜਦੋਂ ਉਹਦੇ ਤੇ ਪੈ ਕੇ ਉਹਦੀ ਉਹ ਬਣਾਉਂਦੇ ਨੇ ਨਾ।
ਚੰਦੂਮਾਜਰਾ ਸਾਹਿਬ, ਅੱਜ ਦੇ ਪ੍ਰੋਗਰਾਮ ਬਾਰੇ ਦੱਸ ਦਿਓ ਥੋੜ੍ਹਾ ਜਿਹਾ।
ਦੇਖੋ, ਸ਼ਹੀਦ ਲਾਂਸ ਨਾਇਕ ਮਲਕੀਤ ਸਿੰਘ ਇਸ ਇਲਾਕੇ ਦਾ ਬਹੁਤ ਵੱਡਾ ਨਾਮ ਰਿਹਾ। ਮੈਂ ਸਮਝਦਾ ਇਸ ਇਲਾਕੇ ਨੂੰ ਵੱਡੀ ਪਹਿਚਾਣ ਉਹਨਾਂ ਦੀ ਸ਼ਹਾਦਤ ਨੇ ਦਿੱਤੀ। ਉਹਨਾਂ ਦੇ ਪਿਤਾ ਜੀ ਸ਼੍ਰੀ ਰਾਮਨਾਥ ਜੀ ਜਿਹੜੇ ਹੈਗੇ ਆ, ਉਹ ਸਦੀਵੀ ਵਿਛੋੜਾ ਦੇ ਗਏ। ਅੱਜ ਉਹਨਾਂ ਦੀ ਜਿਹੜੀ ਅੰਤਿਮ ਅਰਦਾਸ ਆ, ਉਹਦੇ ਵਿੱਚ ਸ਼ਾਮਲ ਹੋਣ ਲਈ ਆਏ ਆ। ਮੈਂ ਕਹਿ ਸਕਦਾ ਜਿੱਥੇ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਪੁੱਤ ਦੇ ਵਿਛੋੜੇ ਦਾ ਜਿਹੜਾ ਸਭ ਤੋਂ ਵੱਡਾ ਦੁੱਖ ਹੁੰਦਾ, ਉਹ ਝੱਲਣਾ ਪਿਆ ਉਹਨਾਂ ਨੂੰ। ਜ਼ਿੰਦਗੀ ਦਾ ਸਭ ਤੋਂ ਬੋਝਲ ਬੋਝ ਉਹਨਾਂ ਨੂੰ ਆਪਣੇ ਮੋਢੇ ਤੇ ਚੁੱਕਣਾ ਪਿਆ। ਉੱਥੇ ਹੀ ਪੁੱਤ ਦੀ ਸ਼ਹਾਦਤ ਜਿਹੜੀ ਹੁੰਦੀ ਆ, ਉਹ ਸ਼ਹਾਦਤ ਬਹੁਤ ਵੱਡਾ ਮਾਣ ਜਿਹੜਾ ਹੈਗਾ ਇੱਕ ਪਿਤਾ ਨੂੰ ਦਿੰਦੀ ਆ। ਸੋ ਉਹ ਮਾਣ ਵੀ ਆਪਣੀ ਝੋਲੀ ਲੈ ਕੇ ਗਏ ਕਿ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕਰਦਿਆਂ ਹੋਇਆਂ ਦੇਸ਼ ਦੀ ਅਣਖ ਤੇ ਗੈਰਤ ਵਾਸਤੇ ਜਿਸ ਪਿਤਾ ਦੇ ਪੁੱਤ ਨੇ ਆਪਣਾ ਬਲੀਦਾਨ ਦਿੱਤਾ ਹੋਵੇ, ਕੁਦਰਤੀ ਰੂਪ ਵਿੱਚ ਉਹ ਪਿਤਾ ਮਹਾਨ ਸੀ। ਤੇ ਅੱਜ ਐਸੀ ਮਹਾਨ ਸ਼ਖਸੀਅਤ ਦੇ ਜਾਣ ਦਾ ਜਿਹੜਾ ਦੁੱਖ ਆ, ਉਹਦਾ ਜਿਹੜਾ ਉਹਦੀ ਪੀੜਾ, ਉਹਦਾ ਅਹਿਸਾਸ ਵੀ ਸਮਾਜ ਨੂੰ ਹੁੰਦਾ। ਅੱਜ ਅਸੀਂ ਸਾਰੇ ਉਸ ਅਹਿਸਾਸ ਨਾਲ ਇੱਥੇ ਪਰਿਵਾਰ ਨਾਲ, ਸਰਦਾਰ ਗੁਰਮੀਤ ਸਿੰਘ ਉਹਨਾਂ ਨਾਲ, ਉਹਨਾਂ ਦੇ ਸਮੁੱਚੇ ਭਰਾਵਾਂ ਨਾਲ ਇੱਥੇ ਦੁੱਖ ਦਾ ਇਜ਼ਹਾਰ ਕਰਦੇ ਹਾਂ। ਉੱਥੇ ਮੈਂ ਸਮਝਦਾ ਵੀ ਉਹਨਾਂ ਦੀ ਯਾਦ ਨੂੰ ਸਮਰਪਿਤ ਜਿਹੜਾ ਮੈਡੀਕਲ ਕੈਂਪ ਲਾਇਆ ਗਿਆ ਤੇ ਜਾਗਦੇ ਰਹੋ ਕਲੱਬ ਵੱਲੋਂ ਜਿਸ ਤਰੀਕੇ ਬਲੱਡ ਡੋਨੇਸ਼ਨ ਕੈਂਪ ਲਾਇਆ ਗਿਆ, ਇਹ ਵੀ ਉਹਨਾਂ ਨੂੰ ਇੱਕ ਸੱਚੀ ਸੁੱਚੀ ਸ਼ਰਧਾਂਜਲੀ ਹੈ, ਉਹਨਾਂ ਦੀ ਸੋਚ ਨੂੰ ਅੱਗੇ ਤੋਰਨ ਦਾ ਇੱਕ ਉਪਰਾਲਾ। ਮੈਂ ਇਹਨਾਂ ਦੀ ਸਰਾਹਨਾ ਕਰਦਾ ਇਸ।
इस जिंदगी का दीपक कब बुझ जाएगा, कुछ नहीं।
ਚੰਦੂਮਾਜਰਾ ਸਾਹਿਬ, ਐਮਸੀ ਇਲੈਕਸ਼ਨ ਆ ਰਹੇ ਨੇ, ਉਹਨਾਂ ਬਾਰੇ ਕੁਛ ਕੀ ਤਿਆਰੀ ਹੈ ਤੁਹਾਡੀ ਕਿੱਦਾਂ ਪਾਰਟੀ ਦੀ?
किसी ने बहुत सुंदर बात कही,
ਦੇਖੋ, ਪਹਿਲੀ ਗੱਲ ਤਾਂ ਹੁਣ ਤੱਕ ਜਿੰਨੀਆਂ ਚੋਣਾਂ ਹੋਈਆਂ ਲੋਕਲ ਬਾਡੀਜ਼ ਦੀ, ਹੁਣ ਹੋਣ ਜਾ ਰਹੀ ਆ, 2.5 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਸਨੌਰ ਦੀ ਚੋਣ ਪੈਂਡਿੰਗ ਪਈ, ਦੇਵੀਗੜ੍ਹ ਦੀ ਚੋਣ ਪੈਂਡਿੰਗ ਪਈ।
न जाने कैसी जिंदगी बसर कर रहे हैं लोग, कागज की कश्तियों में सफर कर रहे हैं लोग। ये सच्चाई है। इंसान जो कागज की कश्ती है ना, उसको बड़ा संभाल करके रखता है, वो उसमें सफर कर रहा है।
ਜਿੰਨੀਆਂ ਵੀ ਚੋਣਾਂ ਹੋਈਆਂ, ਚਾਹੇ ਉਹ ਪੰਚਾਇਤ ਦੀ ਇਲੈਕਸ਼ਨ ਹੋਈ ਜਾਂ ਚਾਹੇ ਹੁਣੇ ਹੋ ਰਹੀਆਂ, ਸਾਰੀਆਂ ਕੋਰਟ ਨੂੰ ਦਖਲਅੰਦਾਜ਼ੀ ਦੇ ਕੇ ਜਾਂ ਕਰਵਾਉਣੀਆਂ ਪਈਆਂ ਜਾਂ ਰੁਕਵਾਉਣੀਆਂ ਪਈਆਂ।
मजबूत कश्ती का चुनाव नहीं किया।
ਕਈ ਵਾਰੀ ਤਾਂ ਬਹੁਤ ਇੱਕ ਇੱਕ ਸਾਲ ਪਹਿਲਾਂ ਹੀ ਐਡਵਾਂਸ ਚੱਲ ਪਏ, ਕਈ ਵਾਰੀ 2.5-2.5 ਸਾਲ ਆਪਾਂ ਲੇਟ ਚੱਲ ਰਹੇ ਹਾਂ।
और मजबूत कश्ती का मलाह कौन है? एक गुरु में, सतगुरु में।
ਸੋ ਹਜੇ ਤਾਂ ਚੋਣਾਂ ਹੋਣੀਆਂ ਨਹੀਂ ਹੋਣੀਆਂ ਇਹ ਨਹੀਂ ਪਤਾ, ਪਰ ਉਮੀਦ ਆ ਵੀ ਕੋਰਟ ਦੀਆਂ ਡਾਇਰੈਕਸ਼ਨਾਂ ਤੇ ਲੋਕ ਰਾਜ ਦੀ ਇਹ ਕੜੀ ਆ, ਚੋਣਾਂ ਨੂੰ ਇੰਨਾ ਪੈਂਡਿੰਗ ਨਹੀਂ ਰੱਖਣਾ ਚਾਹੀਦਾ ਵੀ ਇਹ ਚੋਣਾਂ ਜਲਦ ਹੋਣਗੀਆਂ।
इसलिए ग्रंथों ने कहा, ए मानव, तुझे मजबूत कश्ती में बैठने की आवश्यकता है। कागज की कश्ती में बैठेगा कभी भी डूब सकता है, लेकिन मजबूत कश्ती में बैठ गया फिर तू कभी डूबेगा नहीं, पार हो जाएगा, तेरे जीवन का कल्याण हो जाएगा, तेरा जीवन उस समय वो प्राप्त करेगा जिसको पा लेने के बाद एक इंसान सदा के लिए जन्मों जन्मांतरों से सदा के लिए 84 लाख योनि के बंधनों से मुक्त हो सकता है, स्वतंत्र हो सकता है।
ਤੇ ਇਹਦੇ ਲਈ ਮੇਰੀ ਕੋਸ਼ਿਸ਼ ਇਹ ਆ, ਮੇਰਾ ਮੰਨਣਾ ਇਹ ਆ, ਕੋਈ ਅੱਜ ਤੋਂ ਨਹੀਂ, ਮੈਂ ਜਦੋਂ ਦਾ ਇਸ ਸਿਸਟਮ ਦੇ ਵਿੱਚ ਆਇਆ, ਪੋਲੀਟੀਕਲੀ ਐਕਟਿਵ ਹੋਇਆ, ਮੈਂ ਉਸ ਸਮੇਂ ਤੋਂ ਹੀ ਇੱਕ ਗੱਲ ਨੂੰ ਕਹਿੰਦਾ ਆ ਰਿਹਾ ਵੀ ਜਿਹੜੀਆਂ ਸਾਡੀ ਲੀਡਰਸ਼ਿਪ ਦੀਆਂ ਨਰਸਰੀਆਂ ਸੀ, ਉਹ ਸਾਡੀਆਂ ਸਟੂਡੈਂਟ ਇਲੈਕਸ਼ਨ ਸੀਗੀਆਂ, ਪੰਚਾਇਤੀ ਇਲੈਕਸ਼ਨ ਸੀਗੀਆਂ, ਲੋਕਲ ਬਾਡੀਜ਼ ਦੀਆਂ ਇਲੈਕਸ਼ਨ ਸੀ, ਕੋਆਪਰੇਟਿਵ ਅਦਾਰਿਆਂ ਦੀਆਂ ਚੋਣਾਂ ਸੀ। ਉਹ ਸਟੂਡੈਂਟ ਇਲੈਕਸ਼ਨ ਤਾਂ ਬੰਦ ਹੋ ਗਈਆਂ ਤੇ ਜਿਹੜੀਆਂ ਇਹ ਚੋਣਾਂ ਨੇ, ਲੋਕਲ ਬਾਡੀਜ਼ ਦੀਆਂ ਚੋਣਾਂ ਹੋਈਆਂ, ਕੋਆਪਰੇਟਿਵ ਦੀਆਂ ਚੋਣਾਂ ਹੋਈਆਂ, ਪੰਚਾਇਤੀ ਇਲੈਕਸ਼ਨ ਹੋਈਆਂ, ਇਹ ਸਿਆਸੀ ਗਲਬੇ ਥੱਲੇ ਆ ਗਈ।
सच्चाई है। मुझे एक बात याद आई, एक बार प्रभु श्री राम जी हनुमान जी को लेकर के किसी सुंदर से नजारे को दिखाते हैं।
ਇਹਨਾਂ ਨੂੰ ਸਿਆਸੀ ਗਲਬੇ ਵਿੱਚੋਂ ਆਜ਼ਾਦ ਕਰਾਉਣ ਦੀ ਜ਼ਰੂਰਤ ਆ। ਲੀਪਾ ਪੋਚੀ ਲਈ ਜਿਹੜੀ ਇੱਕ ਅਨਾਉਂਸਮੈਂਟ ਸਰਕਾਰ ਵੱਲੋਂ ਕੀਤੀ ਗਈ ਵੀ ਅਸੀਂ ਸਰਪੰਚੀ ਦੀਆਂ ਚੋਣਾਂ ਬਿਨਾਂ ਸਿੰਬਲਾਂ ਤੋਂ ਕਰਾਵਾਂਗੇ, ਉਹ ਤਾਂ ਪਹਿਲਾਂ ਹੀ ਬਿਨਾਂ ਸਿੰਬਲਾਂ ਤੋਂ ਹੁੰਦੀਆਂ।
कहते जब हनुमान जी को लेकर के गए, बहुत सुंदर दृश्य, बहुत सुंदर नजारा दिखाया, नदियां, पहाड़, झरने, पर्वत, पक्षी जो चहचहा रहे।
ਲੋੜ ਤਾਂ ਇਹ ਆ, ਮੇਰਾ ਇਹ ਮੰਨਣਾ ਹੈ ਵੀ ਜਿਹੜੀਆਂ ਆਹ ਚੋਣਾਂ ਨੇ ਨਾ, ਲੋਕਲ ਬਾਡੀ ਦੀਆਂ ਚੋਣਾਂ, ਦੂਜੀਆਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ, ਇਹ ਬਿਨਾਂ ਸਿੰਬਲ ਤੋਂ ਹੋਣੀਆਂ ਚਾਹੀਦੀਆਂ।
फिर प्रभु श्री राम जी ने हनुमान जी को एक बात कही। प्रभु श्री राम जी हनुमान जी को कहते कहते पुत्र हनुमंत,
ਇਹਦਾ ਇੱਕ ਤਰਕ ਅਸੀਂ ਇਹ ਦਿੰਦੇ ਹਾਂ ਵੀ ਜਦੋਂ ਕਿਸੇ ਕੋਈ ਸਰਕਾਰ ਹੋਵੇ ਜਾਂ ਕਿਸੇ ਪਾਰਟੀ ਦੀ ਇੱਕ ਦੀ ਹਵਾ ਹੋਵੇ, ਉਹ ਪਾਰਟੀ ਦੀ ਹਵਾ ਦੇ ਵਿੱਚ ਕਈ ਵਾਰੀ ਵਿਰੋਧੀ ਧੜੇ ਵੱਲੋਂ ਖੜਾ ਹੋਇਆ ਇੱਕ ਬਹੁਤ ਵਧੀਆ ਟੈਲੈਂਟ ਉਹ ਉੱਥੇ ਦਬ ਕੇ ਰਹਿ ਜਾਂਦਾ ਵੀ ਸਰਕਾਰ ਆ ਜੀ, ਇਹਨੂੰ ਵੋਟ ਪਾ ਦਈਏ।
इन पेड़ों को देखो, इन पेड़ों को मैंने जिस रंग में भी रंगना चाहा, चुपचाप इन्होंने उसी रंग में अपने आप को रंगवा लिया। इन आकाश में उड़ते हुए पंछियों की तरफ देखो, इन पक्षियों को जिस रंग में हमने रंगना चाहा, चुपचाप इन्होंने उसी रंग में अपने आप को रंगवा लिया।
ਵਿਰੋਧੀ ਹੋ ਸਕਦਾ ਬਹੁਤ ਚੰਗਾ ਹੋਵੇ, ਪਰ ਉਹ ਨਰਸਰੀ ਚੋਂ ਤਿਆਰ ਹੁੰਦੀ ਲੀਡਰਸ਼ਿਪ ਉੱਗਣ ਤੋਂ ਪਹਿਲਾਂ ਹੀ ਮਰ ਜਾਂਦੀ ਆ। ਸੋ ਇਸ ਲਈ ਇਹਨਾਂ ਨੂੰ ਓਵਰਆਲ ਮੈਂ ਸਮਝਦਾ ਵੀ ਇਹ ਚੋਣਾਂ ਸਿਆਸੀ ਗਲਬੇ ਚੋਂ ਕੱਢਣ ਲਈ ਇਹਨਾਂ ਨੂੰ ਬਿਨਾਂ ਸਿੰਬਲ ਤੋਂ ਕਰਵਾਈਆਂ ਜਾਣ।
इन नदियों को, इन झरनों को देखो, जिस रंग में रंगा, चुपचाप उसी रंग में अपने आप को रंगवा लिया।
ਜਿਹੜੇ ਜਿੱਤ ਕੇ ਆਉਣ, ਫਿਰ ਉਹਨਾਂ ਨੂੰ ਆਪਣੀ ਸਿਆਸੀ ਪਾਰਟੀ ਚੁਣਨ ਦਾ ਅਧਿਕਾਰ ਹੋਵੇ, ਤਾਂ ਕਿ ਜਿਸ ਪਾਰਟੀ 'ਚ ਵੀ ਉਹ ਜਾਣ, ਉਸ ਪਾਰਟੀ ਨੂੰ ਇੱਕ ਟੈਲੈਂਟ ਮਿਲੇ, ਇੱਕ ਮਜ਼ਬੂਤ ਲੋਕਾਂ ਵੱਲੋਂ ਚੁਣਿਆ ਹੋਇਆ ਲੀਡਰਸ਼ਿਪ ਆ ਜਿਹੜੀ ਉਹ ਉੱਭਰ ਕੇ ਸਾਹਮਣੇ ਆਵੇ, ਕਿਸੇ ਸਿਆਸੀ ਪਾਰਟੀ ਦੀ ਹੱਕ ਦੀ ਜਾਂ ਵਿਰੋਧ ਦੀ ਹਨੇਰੀ ਦੇ ਵਿੱਚ ਕੋਈ ਟੈਲੈਂਟ ਨਾ ਦੱਬਿਆ ਜਾਵੇ।
लेकिन पुत्र हनुमंत एक है जिसको रंग लगाने के लिए मैं अपने वैकुंठ धाम का परित्याग कर देता हूं और इस पृथ्वी लोक पर आता हूं। और उसको रंग लगाने के लिए जब मैं उसके पास जाता हूं ना, तो पता नहीं वो मेरे से क्यों दूर भाग जाता है।
ਚੰਦੂਮਾਜਰਾ ਸਾਹਿਬ, ਅਸੀਂ ਸਨੌਰ ਦੇ ਵਿੱਚ ਕਾਫੀ ਕਵਰੇਜ ਕਰ ਰਹੇ ਹਾਂ, ਉਹਦੇ ਵਿੱਚ ਜਿਹੜੀ ਤੁਹਾਡੀ ਕਾਰਜਕਾਰੀ ਆ ਕੀਤੀ ਤੁਹਾਡੇ ਸਮੇਂ ਦੀ, ਲੋਕ ਯਾਦ ਕਰਦੇ ਨੇ ਵੀ ਬਹੁਤ ਵਧੀਆ ਕਾਰਜ ਸੀ।
तो आगे से हनुमान जी ने कहा, कहते प्रभु वो कौन है? प्रभु श्री राम जी कहते हैं, हनुमंत वो मेरे ही द्वारा बनाया हुआ 5 तत्वों से निर्मित माटी का पुतला
ਪਰ ਅਕਾਲੀ ਦਲ ਦਾ ਪਿੱਛੇ ਮਤਲਬ ਕਿ ਬਹੁਤ ਗਿਰਾਵਟ ਆਈ ਆ, ਕੀ 27 ਦੀਆਂ ਚੋਣਾਂ ਤੱਕ ਇਹਨੂੰ ਸੈਟਿੰਗ ਹੋ ਜੂਗੀ ਸਾਰੀ?
ਦੇਖੋ, ਇਹ ਕਹਿਣਾ ਮੁਸ਼ਕਲ ਆ, ਮੈਂ ਕੋਈ ਪੰਡਿਤ ਨਹੀਂ ਜਿਹੜਾ ਇਸ ਭਵਿੱਖਬਾਣੀ ਕਰ ਦੇਵਾਂ, ਪਰ ਇੱਕ ਕੋਸ਼ਿਸ਼, ਇੱਕ ਯਤਨਾਂ ਵੱਲ ਲੱਗੇ ਹੋਏ ਆ।
इंसान, जिसको रंग लगाने के लिए मैं अपने वैकुंठ धाम को छोड़ देता हूं, और जब इस संसार में आता हूं, जब उसको रंगने के लिए उसके पास जाता हूं ना, तो वो दूर भाग जाता है।
ਜਿਹੜੀ ਰਾਹ ਅਸੀਂ ਚੁਣੀ ਆ, ਉਹ ਰਾਹ ਬਹੁਤ ਔਖੀ ਆ। ਸੌਖੀ ਰਾਹ ਤਾਂ ਇਹ ਸੀ ਵੀ ਸੱਤਾ ਦੇ ਵਿੱਚ ਜੇ ਹੱਥ ਪਾਉਣਾ ਹੁੰਦਾ ਤਾਂ ਆਮ ਆਦਮੀ ਪਾਰਟੀ ਦੀ ਮੌਜੂਦਾ ਸਰਕਾਰ ਆ।
है ना सच्चाई? ये सच्चाई है। जब जब भी भगवान रंग लगाने के लिए आता है तो एक इंसान दूर भाग जाता है, माया का पुजारी बन जाता है, मायापति का पुजारी नहीं बनता।
2022 ਤੋਂ ਪਹਿਲਾਂ ਇਹ ਪਤਾ ਸੀ ਵੀ ਸਰਕਾਰ ਆਮ ਆਦਮੀ ਦੀ ਆ ਰਹੀ ਆ, ਆਮ ਆਦਮੀ ਦੀ ਗੱਡੀ ਚੜ੍ਹ ਜਾਂਦੇ, ਸਰਕਾਰ ਦਾ ਹਿੱਸਾ ਬਣ ਜਾਂਦੇ। ਦੇਸ਼ 'ਚ ਬੀਜੇਪੀ ਦੀ ਸਰਕਾਰ ਆ, ਬੀਜੇਪੀ ਦਾ ਪਰਨਾ ਗਲ 'ਚ ਪਵਾ ਲੈਂਦੇ, ਸੱਤਾ ਦਾ ਹਿੱਸਾ ਬਣ ਜਾਂਦੇ।
माया को पाना चाहता है लेकिन मायापति को नहीं पाना चाहता। और भगवान तो अपना कर्म करते हैं, वो रंग लगाने के लिए, भक्ति का रंग लगाने के लिए, हमारा कल्याण करने के लिए, हमें 84 लाख योनि के बंधनों से मुक्त करने के लिए उस भगवान का आगमन होता है।
ਪਰ ਮੈਂ ਸਮਝਦਾ ਵੀ ਅਸੀਂ ਇਹ ਮਹਿਸੂਸ ਕਰਦੇ ਹਾਂ ਵੀ ਪੰਜਾਬ ਲਈ ਜੇ ਪੰਜਾਬ ਦੀ ਗੱਲ ਤੁਸੀਂ ਕਰਨੀ ਆ ਤਾਂ ਕੇਵਲ ਤੇ ਕੇਵਲ ਪੰਜਾਬ ਦੀ ਖੇਤਰੀ ਪਾਰਟੀ ਦੇ ਮੰਚ ਤੋਂ ਕੀਤੀ ਜਾ ਸਕਦੀ। ਸੋ ਉਹ ਮੰਚ ਆ ਸ਼੍ਰੋਮਣੀ ਅਕਾਲੀ ਦਲ ਦਾ। ਪਰ ਤਰਾਸਦੀ ਆ ਵੀ ਸ਼੍ਰੋਮਣੀ ਅਕਾਲੀ ਦਲ ਅੱਜ ਬਹੁਤ ਵੱਡੇ ਨਿਘਾਰ ਦੇ ਵਿੱਚ ਇੱਕ ਤਰ੍ਹਾਂ ਨਾਲ ਸਮਾਪਤੀ ਤੇ ਆ।
लेकिन फिर भी एक इंसान वो अधूरा का अधूरा रह जाता है।
ਸੋ ਸਾਡਾ ਇਹ ਮੰਨਣਾ ਵੀ ਇਹਨੂੰ ਮੁੜ ਸੁਰਜੀਤ ਕਰਨਾ, ਜੇ ਪੰਜਾਬੀਆਂ ਦੀ ਗੱਲ ਤੁਸੀਂ ਕਰਨੀ, ਇਹਨੂੰ ਮੁੜ ਸੁਰਜੀਤ ਕਰਨਾ ਸਮੇਂ ਦੀ ਜ਼ਰੂਰਤ ਆ।
कारण क्योंकि वो दूर भाग जाता है। ये सच्चाई है। इंसान की यादों में भगवान नहीं।
ਸੋ ਇਹ ਰਾਹ ਔਖੀ ਆ, ਪਰ ਅਸੀਂ ਚੱਲੇ ਹੋਏ ਆ, ਪਰਮਾਤਮਾ ਮਿਹਰ ਕਰੇ।
एक बार एक मास्टर जी बच्चों को कक्षा में पढ़ा रहे थे कि ईश्वर भगवान सब जगह समाया हुआ है, लेकिन एक जगह है जहां भगवान का निवास स्थान नहीं है, एक जगह है।
ਇੰਨੀ ਇਸ ਗੱਲੋਂ ਸੁਰਖਰੂ ਆ ਵੀ ਜਿਹੜੀ ਰਾਹ ਭਾਵੇਂ ਔਖੀ ਆ ਪਰ ਹੈਗੀ ਨੇਕ ਆ। ਪਰਮਾਤਮਾ ਮਿਹਰ ਕਰੇ। ਪੰਜਾਬੀਆਂ ਦੀ ਇਹ ਚਾਹਤ ਆ ਵੀ ਸਾਡੀ ਆਪਣੀ ਪਾਰਟੀ, ਸਾਡੀ ਖੇਤਰੀ ਪਾਰਟੀ ਮੁੜ ਪੰਜਾਬ ਦਾ ਰਾਜ ਭਾਗ ਸੰਭਾਲੇ, ਉਹਦੇ ਲਈ ਯਤਨ ਕਰ ਰਹੇ ਆ। ਇਹ ਠੀਕ ਆ ਤੁਹਾਡੀ ਗੱਲ, ਜਿਹੜੇ ਵਿਕਾਸ ਮੈਨੂੰ ਤਾਂ ਸਮਾਂ ਹੀ 3 ਮਹੀਨੇ ਦਾ ਮਿਲਿਆ।
और उस समय जब टीचर कह रहे थे कि भगवान सब जगह पर समाये हुए हैं, बच्चों को पढ़ाया।
ਮੈਂ ਹੁਣ ਆਉਂਦਾ ਆਉਂਦਾ ਇਹ ਹਡਾਣੇ ਪਿੰਡ ਦੇ ਵਿੱਚ ਸ਼ੈੱਡ ਦੇਖਦਾ ਆ ਰਿਹਾ ਸੀ ਤੇ ਜਦੋਂ ਮੈਂ ਆਇਆ ਉਦੋਂ ਉਹਦੇ ਲਈ ਗ੍ਰਾਂਟ ਲੈ ਕੇ ਆਇਆ ਸੀਗਾ, ਇਸ ਪਿੰਡ ਨੂੰ ਸ਼ੈੱਡ ਬਣਾ ਕੇ ਦਿੱਤਾ ਸੀ।
अगले दिन जब टीचर कक्षा में आते हैं, बच्चों से पूछते हैं, अच्छा बच्चों बताओ जो मैंने कल पढ़ाया था क्या याद करके आए हो?
ਪਰ ਉਹਦੇ ਬਾਹਰ ਜਿਹੜਾ ਨੀਂਹ ਪੱਥਰ ਆ, ਇਹ ਨੀਂਹ ਪੱਥਰਾਂ ਦੀ ਜਿਹੜੀ ਦੌੜ ਆ ਸਾਡੀ, ਇਹ ਪਬਲਿਸਿਟੀ ਦੀ ਦੌੜ ਨੇ ਮੈਂ ਸਮਝਦਾ ਸਾਡੀ ਸਿਆਸਤ ਨੂੰ ਲੀਹੋਂ ਲਾਹ ਤੇ ਆ।
तो उस समय बच्चों ने कहा, कहते कि जी सर याद करके आए हैं। तो आगे से मास्टर जी ने बच्चों से घुमा फिरा करके प्रश्न किया, अच्छा बताओ भगवान कहाँ नहीं है?
ਹਰ ਪਾਰਟੀ ਉਹ ਇਸ ਪਾਸੇ ਨੂੰ ਲੱਗੀ ਹੋਈ ਆ। ਉਹ ਨੀਂਹ ਪੱਥਰ ਜਿਹੜੀ ਅਗਲੀ ਸਰਕਾਰ ਆਈ ਕਾਂਗਰਸ ਦੀ, ਉਹਨਾਂ ਨੇ ਦਵਾਨੀ ਨਹੀਂ ਦਿੱਤੀ ਉਹ ਸ਼ੈੱਡ ਵਾਸਤੇ, ਪਰ ਆਪਣਾ ਪੱਥਰ ਤੇ ਪੈਸਾ ਜ਼ਰੂਰ ਖਰਚ ਕਰਤੇ ਆ ਬਾਹਰ ਪਲੇਟ ਲਾਉਣ ਦੇ ਵਿੱਚ।
वैसे तो मैंने पहले बोल दिया कि एक जगह है जहां भगवान का निवास स्थान नहीं है। आज मास्टर जी ने भी घुमा फिरा करके प्रश्न किया, कहते अच्छा बच्चा बताओ भगवान कहाँ नहीं है?
ਸੋ ਕਹਿਣ ਤੋਂ ਭਾਵ ਵੀ ਕੁਛ ਨਾ ਕੁਛ ਯਤਨ ਕਰਨੇ ਚਾਹੀਦੇ ਆ। ਅੱਜ ਤੁਸੀਂ ਇਹ ਸ਼ਹੀਦ ਲਾਂਸ ਨਾਇਕ ਮਲਕੀਤ ਸਿੰਘ ਦਾ ਪਿੰਡ ਆ, ਇਹ ਪਿੰਡ ਵੱਡੀ ਪ੍ਰੇਰਨਾ ਦਿੰਦਾ ਹੈ, ਦੇਸ਼ ਭਗਤੀ ਦੇ ਜਜ਼ਬੇ ਦੀ ਬਹੁਤ ਵੱਡੀ ਸਿੱਖਿਆ ਇੱਥੋਂ ਲੈ ਕੇ ਜਾ ਸਕਦੇ ਹਾਂ।
सभी बच्चे हैरान, सभी बच्चे सोच में पड़ गए कि मास्टर जी ने तो ये कहा था कि भगवान सब जगह पर समाया हुआ है, लेकिन आज पूछ रहे हैं कि भगवान कहाँ नहीं है, इस विषय में तो कुछ नहीं बताया था।
ਪਰ ਆਉਂਦੀਆਂ ਹੋਈ ਸੜਕਾਂ ਤਾਂ ਦੇਖੋ, ਤੁਸੀਂ ਦੇਵੀਗੜ੍ਹ ਵਾਲੇ ਪਾਸਿਓਂ ਆਓ, ਇੱਥੇ ਪਹੁੰਚਣ ਤੋਂ ਤੁਹਾਨੂੰ ਪਤਾ ਲੱਗ ਜਾਊਗਾ ਵੀ ਯਾਰ ਇਹ ਇਹਨਾਂ ਘੱਟੋ ਘੱਟ ਇਹਨਾਂ ਪਿੰਡਾਂ ਨੂੰ ਹੀ ਸਾਂਭੀਏ ਆਪਾਂ, ਜਿਹੜੇ ਪਿੰਡ ਪ੍ਰੇਰਨਾ ਦੇ ਸਰੋਤ ਆ।
अब क्या होता है, कक्षा में बुद्धिमान बच्चा भी बैठा हुआ है, उसने अपना हाथ ऊपर उठाया, बाजू खड़ी।
ਇੱਥੋਂ ਦਾ ਸਾਡੇ ਬੜੇ ਚੇਅਰਮੈਨ ਵੀ ਨੇ ਇਸ ਪਿੰਡ ਦੇ, ਸਰਦਾਰ ਰਣਜੋਤ ਸਿੰਘ ਹੋਣੀ।
जब बाजू
ਤੁਸੀਂ, ਮੈਂ ਇਕੱਲਾ ਇਹਨਾਂ ਦੀ ਨਹੀਂ ਗੱਲ ਕਰ ਰਿਹਾ, ਤੁਸੀਂ ਕਿਸੇ ਐਮਐਲਏ ਦੇ ਪਿੰਡ ਨੂੰ ਚਲੇ ਜਾਓ, ਤੁਸੀਂ ਆਹ ਸੜਕ ਜਿਹੜੀ ਜਾਂਦੀ ਆ ਭੇਵੇ ਵਾਲੀ, ਇਹ ਸਾਡੇ ਵਿਧਾਇਕ ਸਾਹਿਬ ਨੇ ਜਿਹੜੇ, ਉਹਨਾਂ ਦੇ ਸਹੁਰਿਆਂ ਨੂੰ ਵੀ ਜਾਂਦੀ ਆ ਤੇ ਸਾਡੇ ਮੁੱਖ ਮੰਤਰੀ ਸਾਹਿਬ ਦੇ ਨਵੇਂ ਸਹੁਰਿਆਂ ਨੂੰ ਵੀ ਜਾਂਦੀ ਆ। ਪਰ ਹਾਲ ਜਾ ਕੇ ਦੇਖ ਲਓ ਤੁਸੀਂ, ਇਹ ਰੋਡ ਦੇ ਉੱਤੋਂ ਦੀ ਜਦੋਂ ਤੁਸੀਂ ਜਾਓਗੇ ਰੋਡ ਜਗੀਰ ਵੱਲ, ਲੰਘਿਆ ਨਹੀਂ ਜਾਂਦਾ ਹੈਗਾ ਰੋਡ ਦੇ ਉੱਤੇ। ਸੋ ਬੁਰਾ ਹਾਲ ਹੋਇਆ ਵਾ ਸੜਕਾਂ ਦਾ, ਇਨਫਰਾਸਟ੍ਰਕਚਰ ਦਾ ਮਾੜਾ ਹਾਲ ਆ ਤੇ ਲਾਅ ਐਂਡ ਆਰਡਰ the situation ਜਿਹੜੀ ਵਰਸ ਹੋਈ ਵੀ ਆ। ਸੋ ਇਹ ਸਾਰੀਆਂ ਚੀਜ਼ਾਂ ਨੂੰ ਸੰਭਾਲਣ ਦੀ ਲੋੜ ਆ, ਸੰਜੀਦਗੀ ਦੀ ਲੋੜ ਆ। ਚੰਡੀਗੜ੍ਹ ਵਰਗੇ ਮੁੱਦੇ, ਮੁੱਖ ਮੰਤਰੀ ਸਾਹਿਬ ਦੇ ਇੱਕ ਤਰਕ, ਇੱਕ ਦਲੀਲ ਵੀ ਜਦੋਂ ਹਰਿਆਣੇ ਨੇ ਚੰਡੀਗੜ੍ਹ ਵਿਧਾਨ ਸਭਾ
प्रॉपर्टी बेचने और खरीदने के लिए संपर्क करें फेयर डील प्रॉपर्टीज।